ਮਰਦ ਤਾਂ ਚਮਕੀਲਾ ਸੀ ਜਿਹੜੇ ਮਰਦਾਂ ਵਾਲੇ ਗੀਤ ਲਿਖਦਾ ਸੀ। ਆ ਹੁਣ ਦੇਖਿਆ ਹੀ ਆ ਆ ਅਮਰਦੀਪ ਦਾ ਮੁੰਡਾ ਐਕਟਰ, ਤੇ ਲੋਕ ਕੀ ਕਹਿਣ ਲੱਗ ਪਏ? ਟੈਂਪੂ ਟੈਂਪੂ ਟੈਂਪੂ। ਕਾਹਤੇ? ਕਿ ਦਿੱਖ ਵੀ ਉਦਾਂ ਦੀ ਤੇ ਦਿਖਾਵਾ ਵੀ ਉਹਨੇ ਉਦਾਂ ਦਾ ਕੀਤਾ। ਇੱਕ ਤਾਂ ਬੁੱਲ੍ਹ ਚੱਬਦਾ ਰਿਹਾ ਇਹ ਦੰਦਾਂ ਥੱਲੇ ਲੈ ਕੇ, ਦੂਜੇ ਨਹੁੰ ਵਧਾਏ ਹੋਏ ਸੀਗੇ, ਲੋਕਾਂ ਨੇ ਜੱਜ ਕਰ ਲਿਆ। ਸਾਰਾ ਪੰਗਾ ਕਿੱਥੋਂ ਪਿਆ? ਪੰਗਾ ਪਿਆ ਸਿਕਸ ਇੰਚ ਫਿਲਮ ਸੀ ਜਿਹੜੀ ਹਰਦੀਪ ਗਿੱਲ ਦੀ, ਉਹਦਾ ਤਾੜੀ ਮਾਰ ਕੇ ਮਜ਼ਾਕ ਉਡਾ ਬੈਠਾ, ਲੋਕਾਂ ਨੂੰ ਇਸ ਗੱਲ ਦਾ ਗੁੱਸਾ ਆ ਗਿਆ। ਹੁਣ ਇੱਥੇ ਇੱਕ ਗੱਲ ਮੈਂ ਨਾਲ ਵਿੱਚ ਐਡ ਕਰ ਦਿਆਂ ਕਿ ਚਮਕੀਲੇ ਨੂੰ ਕਹਿੰਦੇ ਹੁੰਦੇ ਸੀ ਕਿੱਦਾਂ ਦੇ ਗੀਤ ਲਿਖਦਾ, ਕਿੱਦਾਂ ਦੇ। ਭਰਾਵੋ, ਮਰਦਾਂ ਵਾਲੇ ਗੀਤ ਲਿਖਦਾ ਸੀ ਜਿਹੜੇ ਕਿ ਮਰਦਾਨਗੀ ਵਾਲੇ ਸੀਗੇ। ਤੇ ਅੱਜ ਆਹ ਦਿਨ ਦੇਖ ਕੇ ਤੁਸੀਂ ਕੀ ਟੈਂਪੂਆਂ ਤੇ ਗੀਤ ਲਿਖੋਗੇ? ਜਾਂ ਹੁਣ ਦੇ ਜੇ ਗੀਤਕਾਰਾਂ ਨੂੰ ਕੀ ਲਿਖਣਾ ਪਊਗਾ, ਟੈਂਪੂ ਛੱਡ ਗਿਆ ਜਾਂ ਸਟੂਲਾ ਫੜ ਲਿਆ? ਕਿ ਹਾਲਾਤ ਇਹ ਆ ਗਏ, ਲੋਕ ਕਹਿੰਦੇ ਉਹ ਯਾਰ ਹੁਣ ਹੀਰੋ ਐਕਟਰਾਂ ਦੀ ਤਾਂ ਸਾਨੂੰ ਟੈਂਪੂ ਸਟੂਲੇ ਦੇਖਣੇ ਪੈਣਗੇ ਫਿਲਮਾਂ 'ਚ। ਗੱਲ ਕੀ ਆ, ਉਹ ਮੁੰਡਾ ਮੀਡੀਆ ਸਾਹਮਣੇ ਵੀ ਅੱਖਾਂ ਮੀਟ ਕੇ ਗੱਲ ਕਰ ਗਿਆ। ਸਾਰੀ ਗੱਲ ਇਹ ਆ ਕਿ ਟਾਰਗੇਟ ਹੋਇਆ ਤਾਂ ਹੋਇਆ ਸਿਕਸ ਇੰਚ ਫਿਲਮ ਕਰਕੇ ਵੀ ਹੈਗਾ ਆ ਕਿ ਲੋਕਾਂ ਨੂੰ ਗੁੱਸਾ ਹੀ ਇੰਨਾ ਕੁ ਸੀਗਾ ਅਮਰਦੀਪ ਦੇ ਨਾਲ ਕਿ ਇਹਨੇ ਫਿਲਮ ਉਹਦੇ ਬਰੋਬਰ ਕਿਉਂ ਰਿਲੀਜ਼ ਕੀਤੀ, ਇਹਨੂੰ ਕਰਨੀ ਨਹੀਂ ਸੀ ਚਾਹੀਦੀ ਕਿ ਇੱਕ ਮੁੰਡਾ ਮਿਹਨਤ ਦੇ ਨਾਲ ਫਿਲਮ ਬਣਾ ਰਿਹਾ ਸੀਗਾ, ਉਹਦੀ ਫਿਲਮ ਰਿਲੀਜ਼ ਹੋ ਲੈਣ ਦਿੰਦੇ। ਤੇ ਗੱਲ ਜੇ ਇੱਥੇ ਕਰੀਏ ਇੱਕ ਹੋਰ ਐਡ ਕਰਕੇ ਸੁਨੰਦਾ ਸ਼ਰਮਾ ਦੀ, ਹੁਣ ਸੁਨੰਦਾ ਸ਼ਰਮਾ ਦਾ ਪਿੰਕੀ ਧਾਲੀਵਾਲ ਨਾਲ ਪੰਗਾ ਪਿਆ ਸੀ ਕਿ ਉਹਨਾਂ ਦਿਨਾਂ 'ਚ ਚਮਕੀਲੇ ਦਾ ਨਹੀਂ ਕੰਪਨੀਆਂ ਨਾਲ ਪੈ ਸਕਦਾ ਸੀ। ਗੱਲ ਕੀ, ਚਮਕੀਲੇ ਹੋਣੀਂ ਆਪਣੇ ਹੱਥ ਦੇ ਉੱਤੇ, ਆਪਣੇ ਜ਼ੋਰ ਦੇ ਉੱਤੇ, ਆਪਣੀ ਕਲਾ ਦੇ ਉੱਤੇ ਆਪ ਖੁਦ ਤੋਂ ਉੱਠ ਕੇ ਬਣੇ ਸੀ। ਤੇ ਇਹ ਹੁਣ ਸੁਨੰਦਾ ਹੋਣੀਂ ਪਹਿਲਾਂ ਤਾਂ ਪਿੰਕੀ ਧਾਲੀਵਾਲ ਹੋਣਾਂ ਦਾ ਸਹਾਰਾ ਲਿਆ, ਉਹਨਾਂ ਦੇ ਕੋਲ ਇੱਕ ਰੀਲਾਂ ਪਾ ਕੇ ਪਹਿਲਾਂ ਉਹਨਾਂ ਗਾਉਣਾ ਵੀ ਨਹੀਂ। ਗੱਲ ਕੀ ਆ, ਚਮਕੀਲੇ ਵਰਗੇ ਕਲਾਕਾਰ ਲੋਕਾਂ 'ਚ ਗਾਣਾ ਸਿੱਟ ਕੇ ਜਾਂਦੇ ਸੀਗੇ, ਇਹਨਾਂ ਵਾਂਗੂ ਨਹੀਂ ਕਿ ਲੱਖਾਂ ਕਰੋੜਾਂ ਲਾ ਕੇ ਫਿਰ ਲੋਕਾਂ ਤੱਕ ਗਾਣਾ ਪਹੁੰਚਾਉਂਦੇ ਸੀ। ਇਹ ਆਪਣਾ ਗਾਣਾ ਲੋਕਾਂ ਤੱਕ ਪਹੁੰਚਾਉਂਦੇ ਸੀਗੇ ਤੇ ਚਮਕੀਲੇ ਦੇ ਗਾਣਿਆਂ ਤੱਕ ਲੋਕ ਖੁਦ ਪਹੁੰਚਦੇ ਸੀ। ਇਹ ਫਰਕ ਵਾ ਅੱਜ ਦੇ ਕਲਾਕਾਰਾਂ 'ਚ ਤੇ ਪਹਿਲੇ ਕਲਾਕਾਰਾਂ ਦੇ ਵਿੱਚ ਕਿ ਉਹਨਾਂ ਦਾ ਗਾਣਾ ਆਪ ਲੋਕ ਟੋਰਦੇ ਹੁੰਦੇ ਸੀਗੇ ਚਮਕੀਲੇ ਹੋਣਾਂ ਦਾ, ਤੇ ਇਹਨਾਂ ਨੂੰ ਆਪ ਮੂਹਰੇ ਲਿਜਾ ਲਿਜਾ ਕੇ ਸਿੱਟਣਾ ਪੈਂਦਾ, ਪੈਸੇ ਲਾ ਲਾ ਕੇ ਵੀ ਸਾਡਾ ਗਾਣਾ ਸੁਣੋ, ਇਹਨਾਂ ਨੂੰ ਮਿੰਨਤਾਂ ਕਰਨੀਆਂ ਪੈਂਦੀਆਂ। ਕਹਿੰਦੇ ਚਮਕੀਲੇ ਦੇ ਗਾਣੇ ਲਈ ਲੋਕ ਮਹੀਨਾ ਮਹੀਨਾ ਵੇਟ ਕਰਦੇ ਹੁੰਦੇ ਸੀਗੇ ਹਨਾ ਤੇ ਗਾਣਾ, ਤੇ ਹੁਣ ਕੀ ਆ? ਤੇ ਗੱਲ ਫਿਰ ਅਮਰਦੀਪ ਦੇ ਮੁੰਡੇ ਦੀ, ਉਹ ਗੱਲ ਤਾਂ ਜ਼ਰੂਰੀ ਆ ਕਿ ਚਮਕੀਲੇ ਨੇ ਮਰਦਾਂ ਵਾਲੇ ਗੀਤ ਲਿਖੇ ਸੀ ਤੇ ਉਹਦਾ ਵਿਰੋਧ ਕਰਦੇ ਸੀਗੇ, ਤੇ ਅੱਜ ਹੁਣ ਟੈਂਪੂਆਂ ਤੇ ਲਿਖਣਗੇ। ਜੇ ਚਮਕੀਲਾ ਜਿਉਂਦਾ ਹੁੰਦਾ ਤੇ ਅੱਜ ਕੀ ਸੋਚਦਾ, ਕੀ ਸੋਚਦਾ ਕਿ ਭਾਈ ਮੈਨੂੰ ਤਾਂ ਤੁਸੀਂ ਕਹਿੰਦੇ ਸੀ ਇਹ ਔਰਤਾਂ ਪ੍ਰਤੀ ਐਦਾਂ ਦਾ ਲਿਖਦਾ, ਓਦਾਂ ਦਾ ਲਿਖਦਾ, ਤੇ ਅੱਜ ਹੁਣ ਸਟੂਲਿਆਂ ਪ੍ਰਤੀ ਲਿਖਣਾ ਪਊਗਾ। ਇੱਥੇ ਅਮਰਦੀਪ ਨੂੰ ਵੀ ਚਾਹੀਦਾ ਸੀ ਕਿ ਤੂੰ ਆਪਣਾ ਮੁੰਡਾ ਆਪੇ ਹੀਰੋ ਬਣਾ ਲਿਆ, ਕਿ ਫਿਲਮ ਤੇਰੇ ਕੋਲ ਸੀ ਤੇ ਤੂੰ ਚੱਕ ਕੇ ਆਪਣਾ ਹੀ ਮੁੰਡਾ ਲਾਂਚ ਕਰਤਾ। ਹਾਲੇ ਕਹਿੰਦਾ ਉਹਦੀ ਅਠਾਰਾਂ ਸਾਲ ਉਮਰ ਸੀ, ਉਹਦੀ ਕਿਹੜੀ ਐਡੀ ਉਮਰ ਸੀ, ਉਹਨੂੰ ਤਾਂ ਪਤਾ ਹੀ ਨਹੀਂ, ਉਹਨੂੰ ਤਾਂ ਕੈਮਰਾ ਹੀ ਨਹੀਂ ਫੇਸ ਕਰਨਾ ਆਉਂਦਾ। ਜੇ ਕੈਮਰਾ ਨਹੀਂ ਫੇਸ ਕਰਨਾ ਆਉਂਦਾ ਤਾਂ ਫਿਰ ਐਕਟਿੰਗ ਕਿੱਦਾਂ ਕਰੂਗਾ ਭਾਈ? ਫਿਰ ਇੰਨਾ ਕਰੋੜਾਂ ਰੁਪਈਆ ਉਹ ਤੇ ਲਾਤਾ ਤੇ ਉਹਨੇ ਕਿੱਥੋਂ ਕਮਾ ਕੇ ਦੇਣਾ?
ਫਿਲਮ ਦੇ ਸਿਰੋਂ। ਚਲੋ ਛੱਡੋ, ਉਹ ਤੇਰਾ ਮੁੰਡਾ ਸੀ ਅਮਰਦੀਪ ਦਾ, ਤਾਂ ਕਰਕੇ ਤੂੰ ਉਹਨੂੰ ਹੀਰੋ ਬਣਾਤਾ, ਐਕਟਰ ਬਣਾਤਾ। ਸਿੱਧੀ ਵੱਡੀ ਪੰਜਾਬੀ ਫਿਲਮ ਮਿੱਠੜੇ ਦੇਤੀ। ਲੋਕ ਕਹਿੰਦੇ ਫਿਲਮ ਦਾ ਨਾਂ ਵੀ ਮਿੱਠੜੇ ਤੇ ਕੰਮ ਵੀ ਮਿੱਠਿਆਂ ਵਾਲੇ।